ਜਹ ਬੋਲ ਤਹ ਅਛਰ ਆਵਾ, ਜਹ ਅਬੋਲ ਤਹ ਮਨ ਨਾ ਰਹਾਵਾ।
ਜਿੱਥੇ ਬੋਲ ਹੋਊ, ਜਿਹੜੀ ਗੱਲ ਅਸੀਂ ਬੋਲ ਸਕਦੇ ਹਾਂ, ਇਹਦਾ ਮਤਲਬ ਇਹ ਜਿਹੜੀ ਗੱਲ ਬੋਲਣ 'ਚ ਆ ਸਕਦੀ ਹੈ ਉਹਦੀ ਜਗ੍ਹਾ ਹੀ ਅੱਖਰ ਲੈ ਸਕਦਾ। ਅਛਰ ਲਫ਼ਜ਼ ਵਰਤਿਆ, ਅੱਖਰ ਨਹੀਂ ਵਰਤਿਆ। ਕਿਉਂ ਅਛਰ ਵਰਤਿਆ? ਪਹਿਲਾਂ ਅਕਸ਼ਰ ਲਫ਼ਜ਼ ਹੈ, ਫਿਰ ਉਹਦੇ ਤੋਂ ਅਛਰ ਆਇਆ, ਛੱਛਾ ਆ ਗਿਆ, ਫਿਰ ਇਹਦੇ ਤੋਂ ਖੱਖਾ ਆ ਗਿਆ, ਅੱਖਰ ਆ ਗਿਆ। ਜਦ ਅੱਖਰ ਆ ਗਿਆ ਇੱਥੇ ਪ੍ਰੋਬਲਮ ਆ ਗਈ। ਅਖਰ ਜੋਤ ਦਾ ਆਤਮਾ ਦਾ ਰੋਗ, ਆਤਮਾ ਨੂੰ ਅਖਰ ਕਹਿੰਦੇ ਨੇ। ਅਖਰ ਦਾ ਮਤਲਬ ਹੁੰਦਾ ਜਿਹਨੂੰ ਜਰਾ ਰੋਗ ਨਹੀਂ ਹੈ, ਜਰਾ ਰੋਗ ਤੋਂ ਰਹਿਤ, ਜੋ ਚੀਜ਼ ਖਰਦੀ ਨਹੀਂ, ਪੁਰਾਣੀ ਨਹੀਂ ਹੁੰਦੀ। ਦੇਖੋ ਨਾ, ਲੋਹਾ ਪੁਰਾਣਾ ਹੁੰਦਾ ਹੁੰਦਾ ਖਰ ਜਾਂਦਾ। ਸਾਰੀਆਂ ਚੀਜ਼ਾਂ 'ਚ ਜਰਾ ਰੋਗ ਹੈ, ਆਤਮਾ 'ਚ ਜਰਾ ਰੋਗ ਨਹੀਂ ਹੁੰਦਾ।
ਸੱਚ ਪੁਰਾਣਾ ਹੋਵੇ ਨਾ,
ਸੱਚ ਪੁਰਾਣਾ ਹੋਵੇ ਨਹੀਂ,
ਆਤਮਾ ਸੱਚ।
ਸਤ ਸਰੂਪ ਹੈ। ਇਸ ਕਰਕੇ ਇਹਨੂੰ ਅਖਰ ਕਿਹਾ ਹੈ, ਇਹਨੂੰ ਵੀ ਅੱਖਰੇ ਕਹੀ ਜਾਂਦੇ ਨੇ। ਜਦੋਂ ਪਹਿਲਾਂ ਕਬੀਰ ਨੇ ਕਹਿਤਾ 52 ਅੱਖਰੇ 52 ਨੇ, ਇਹ 53ਵਾਂ ਕਿੱਥੋਂ ਲਿਆ ਵਾੜਿਆ ਇਹਨਾਂ ਨੇ? ਜੇ ਤਾਂ ਉਹ ਕਹਿੰਦਾ ਵੀ 52 ਅੱਖਰ ਨੇ, 53 ਇਹਨਾਂ 'ਚ ਹੈ ਨਹੀਂ ਭਾਈ, ਅੱਖਰੇ 52 ਨੇ। ਅਛਰ ਲਫ਼ਜ਼ ਤਾਂ ਵਰਤਿਆ, ਉਹ ਅੱਖਰ ਹੈ, ਉਹਨੂੰ ਅੱਖਰ ਨਹੀਂ ਪੜ੍ਹਨਾ। 52 ਵਾਸਤੇ ਅਛਰ ਵਰਤਿਆ, ਆੜਾ ਛੱਛਾ ਰਾਰਾ। ਉਹ ਅੱਖਰ ਨੂੰ ਵੀ ਅਛਰ ਅਛਰੇ ਹੁੰਦਾ, ਫਿਰ ਉੱਥੇ ਅੱਖਰ ਕਾਹਦੇ ਹੈ? ਕਿੰਨਾ ਧਿਆਨ ਰੱਖ ਕੇ ਗੱਲ ਕਹੀ ਸੀ, ਪਰ ਉਹਨਾਂ ਨੇ ਜਾਣਬੁੱਝ ਕੇ ਫਿਰ ਬਣਾਤੀ। ਜਾਂ ਤਾਂ ਜਾਣਬੁੱਝ ਕੇ ਬਣਾਤੀ ਜਾਂ ਫਿਰ ਬੁੱਧੀਹੀਨ ਸੀ। ਦੋਵੇਂ ਗੱਲਾਂ ਹੋ ਸਕਦੀਆਂ ਨੇ, ਬੁੱਧੀਹੀਨ ਨੇ ਜਾਂ ਮੂਰਖ ਨੇ, ਤੀਜੀ ਕੋਈ ਗੱਲ ਨਹੀਂ ਲੱਗਦੀ ਉਹਨਾਂ 'ਚ। ਜਾਂ ਤਾਂ ਮੂਰਖ ਨੇ, ਬੁੱਧੀਹੀਨ ਨੇ, ਜਾਂ ਫਿਰ ਮਹਾ ਹਰਾਮੀ ਨੇ, ਜਾਣਬੁੱਝ ਕੇ ਕੀਤਾ।
ਜਹ ਬੋਲ ਤਹ ਅਛਰ ਆਵਾ,
ਜਿੱਥੇ ਬੋਲ ਹੈ, ਜੋ ਬੋਲ ਸਕਦੇ ਉਹਦੀ ਜਗ੍ਹਾ ਅੱਖਰ ਲੈ ਸਕਦਾ, ਲੈ ਸਕਦਾ।
ਦੇਖ ਸਕਦੇ।
ਜਿੱਥੇ ਬੋਲ ਹੀ ਨਹੀਂ ਸਕਦੇ ਜਿਹੜੀ ਗੱਲ, ਉੱਥੇ ਅੱਖਰ ਕਿੱਥੇ ਆ ਜੂ?
ਜਹ ਅਬੋਲ ਤਹ ਮਨ ਨਾ ਰਹਾਵਾ।
ਜੇ ਅਬੋਲ ਹੈ ਕੋਈ ਚੀਜ਼, ਉੱਥੇ ਮਨ ਕਿਵੇਂ ਟਿਕੇ? ਕਾਹਦੇ ਨਾਲ ਖੜੇ ਮਨ? ਮਨ ਨਹੀਂ ਟਿਕ ਸਕਦਾ। ਸਮਾਧੀ ਵਾਲਾ ਦਾ ਮਨ ਕਾਹਦੇ ਹੱਥ ਟਿਕਦਾ? ਉਹ ਅਬੋਲ ਹੈ, ਅਸਲ 'ਚ ਅਬੋਲ ਹੈ ਸ਼ਬਦ। ਜਿਹੜੀ ਤੁਰਕੀ ਬਾਣੀ ਅਬੋਲ ਹੈ, ਬੋਲੀ ਨਹੀਂ ਜਾ ਸਕਦੀ।
ਉਹਦੇ ਉਹ ਸ਼ਬਦ ਦੇ ਨਾਲ ਜੋਗੀ ਦਾ ਮਨ ਕਿਵੇਂ ਟਿਕਿਆ ਹੈ, ਇਹ ਮੈਨੂੰ ਸਮਝਾਓ। ਇੱਥੇ ਹੋਰ ਹੈ ਗੱਲ, ਜਿਹੜੇ ਲੋਕ ਮਾਲਾ ਫੇਰ ਕੇ ਸਿੱਧਾ ਡਾਇਰੈਕਟ ਉਹਦੇ ਨਾਲ ਕਨੈਕਸ਼ਨ ਕਰਦੇ ਨੇ ਜਾਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਉੱਥੇ ਮਨ ਕਿਵੇਂ ਟਿਕਦਾ ਉਹਨਾਂ ਦਾ, ਕਿਵੇਂ ਜੁੜਦਾ ਹੈ? ਚੀਜ਼ ਤਾਂ ਅਬੋਲ ਹੈ, ਉਹਦੀ ਜਗ੍ਹਾ ਤਾਂ ਅੱਖਰ ਵੀ ਨਹੀਂ ਆ ਸਕਦਾ। ਤੈ ਮਨ ਨਾ ਰਹਾ, ਉਹਦੇ ਨਾਲ ਮਨ ਟਿਕ ਨਹੀਂ ਸਕਦਾ, ਜੁੜ ਨਹੀਂ ਸਕਦਾ। ਮਨ ਟਿਕਦਾ ਗਿਆਨ ਨਾਲ, ਗਿਆਨ ਕਾ ਬੱਧਾ ਮਨ ਰਹੇ। ਜੇ ਅਬੋਲ ਹੈ ਉਹਦਾ ਗਿਆਨ ਨਹੀਂ ਕਰਾ ਸਕਦੇ, ਅਜੋ ਸੋਝੀ ਨਹੀਂ ਕਰਾਈ ਜਾ ਸਕਦੀ। ਤੈ ਮਨ ਨਾ ਰਹਾਵਾ, ਉੱਥੇ ਤਾਂ ਇਹ ਵੀ ਪਤਾ ਨਹੀਂ ਕੀ ਹੈ, ਦੱਸਿਆ ਨਹੀਂ ਜਾ ਸਕਦਾ ਫਿਰ ਕੀ ਹੈ। ਗੱਲ ਬੁੱਝਣ ਵਾਲੀ ਹੈ, ਇਹਦਾ ਮਤਲਬ ਹੈ ਮਨ ਨਹੀਂ ਟਿਕ ਸਕਦਾ। ਬੋਲ ਅਬੋਲ ਮੱਧ ਹੈ ਸੋਈ,
ਬੋਲ ਅਬੋਲ ਮਧੈ ਸੋਈ ਜਸ
ਬੋਲ ਅਰ ਅਬੋਲ ਦੇ ਮੱਧ ਹੈ। ਉਹਦੇ ਬਾਰੇ ਬਹੁਤ ਕੁਝ ਦੱਸਾਂਗੇ, ਪਰ ਉਹ ਕੀ ਹੈ ਡਾਇਰੈਕਟ ਨਹੀਂ ਦੱਸ ਸਕਦੇ। ਉਹਦੇ ਬਾਰੇ ਤਾਂ ਬਹੁਤ ਕੁਝ ਦੱਸਾਂਗੇ। ਬੁਝਾਰਤ ਹੈ ਉਹ, ਬੁਝਾਰਤ ਦਾ ਅਤਾ ਪਤਾ ਤਾਂ ਬਹੁਤ ਦੇ ਦਿੱਤਾ ਨਾਮ ਦਾ, ਪਰ ਨਾਮ ਕੀ ਹੈ? ਇਹ ਨਾਮ ਦਾ ਟੇਸਟ ਕੀ ਹੈ? ਨਾਮ ਦੀ ਛਤਰ ਛਾਇਆ ਹੈ, ਆਨੰਦ ਕੈਸਾ ਹੈ? ਕਹਿਵੇ ਕੋ ਸੋਭਾ ਨਹੀਂ, ਦੇਖਦੇ ਹੀ ਪਰਵਾਨ। ਜਿਹੜਾ ਦੇਖ ਲੂਗਾ, ਜਿਹੜਾ ਚੱਖ ਲੂਗਾ ਟੇਸਟ, ਉਹੀ ਜਾਣੂਗਾ। ਮਿੱਠਾ ਹੈ, ਕਿਹਾ ਜਾ ਮਿੱਠਾ, ਨਾ ਮਿੱਠਾ ਕਿਹਾ ਜਾ ਮਿੱਠਾ। ਸ਼ੱਕਰ ਮਿੱਠੀ ਹੈ, ਖੰਡ ਮਿੱਠੀ ਹੈ, ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਂਝਾ ਦੁੱਧ, ਸ਼ਹਿਦ ਵੀ ਮਿੱਠਾ ਹੈ, ਦੁੱਧ ਨੂੰ ਵੀ ਮਿੱਠਾ ਕਹਿੰਦੇ ਨੇ, ਪਰ ਇਹ ਸਭ ਮਿੱਠੇ ਨਹੀਂ ਹੈ। ਇਹ ਜਿਹਾ ਮਿੱਠਾ ਉਹ ਰੱਬ ਨੂੰ ਪੁੱਜਣ ਸੁਧ, ਤੇਰੇ ਵਰਗਾ ਮਿੱਠਾ ਕੋਈ ਵੀ ਨਹੀਂ, ਕਿਉਂਕਿ ਇਹ ਮਿੱਠੇ ਜ਼ੁਬਾਨ ਵਾਸਤੇ ਨੇ। ਤੂੰ ਇਹ ਜ਼ੁਬਾਨ ਵਾਲਾ ਮਿੱਠਾ ਹੈ ਨਹੀਂ। ਤੂੰ ਮਨ ਨੂੰ ਮਿੱਠਾ ਲੱਗਦਾ ਜਾਂ ਮਨ ਨੂੰ ਕੌੜਾ ਲੱਗਦਾ? ਇਹ ਤੇ ਮਨ ਨੂੰ ਕੌੜਾ ਲੱਗਦਾ ਜਾਂ ਮਨ ਨੂੰ ਮਿੱਠਾ ਲੱਗਦਾ ਵਾਲੀ ਗੱਲ ਹੈ। ਇਹ ਜ਼ੁਬਾਨ ਦੇ ਮਿੱਠੇ, ਇਹ ਸਾਰੇ ਜੀਭ ਨੂੰ ਮਿੱਠੇ ਲੱਗਣ ਵਾਲੀਆਂ ਚੀਜ਼ਾਂ ਨੇ। ਤੈਨੂੰ ਚੱਟ ਕੇ ਮਹਿਸੂਸ ਨਹੀਂ ਕੀਤਾ ਜਾ ਸਕਦਾ। ਜੇ ਚੱਟ ਕੇ ਮਹਿਸੂਸ ਕੀਤਾ ਫਿਰ ਤਾਂ ਤੂੰ ਮਾਇਆ, ਫਿਰ ਤਾਂ ਤੂੰ ਮਾਇਆ। ਇਹ ਸਭ ਮਾਇਆ ਨੇ, ਮਾਇਆ ਨਹੀਂ ਹੈ, ਤੂੰ ਮਾਇਆ ਦੇ ਪਰੇ ਹੈ, ਤੂੰ ਚੇਤਨ ਹੈ।
ਉਹ ਹੈ ਤਸ ਲਖੇ ਨ ਕੋਈ।
ਜੈਸੀ ਉਹ ਚੀਜ਼ ਹੈ ਮਾਇਆ ਦੇ ਵਿੱਚ, ਉਹੋ ਜਿਹੀ ਚੀਜ਼ ਹੈ ਹੀ ਨਹੀਂ। ਸਾਡੀ ਪਕੜ ਦੇ ਹੀ ਪਰੇ ਹੈ ਜਿਹੜੀ ਚੀਜ਼। ਨਾ ਤੇਰੀ ਸਮੈਲ ਆ ਸਕਦੀ ਹੈ, ਨੱਕ ਦੀ ਪਕੜ ਦੇ ਪਰੇ ਹੈ, ਸਮੈਲ ਕੋਈ ਨਹੀਂ ਤੇਰੀ। ਤੇਰਾ ਜਸ ਤੇਰੀ ਸਮੈਲ ਹੈ। ਜਸ ਜਿਹੜਾ ਸਮੈਲ ਹੈ, ਅਪਜਸ ਜਿਹੜੀ ਦੁਰਗੰਧ ਹੈ।
ਅਪਜਸ ਕੀ ਹੈ? ਦੁਰਗੰਧ। ਲਾਗ ਪੜੇ ਦੁਰਗੰਧ ਸਿਓ। ਜਿਹਨੇ ਅਪਜਸ ਖੱਟ ਲਿਆ ਉਹ ਦੁਰਗੰਧ ਨਾਲ ਹੈ। ਜਿਹੜੇ ਮਾਇਆ ਦੇ ਦੀਵਾਨੇ ਨੇ ਉਹ ਅਪਜਸ ਖੱਟਣ ਕੇ ਉਹ ਦੁਰਗੰਧ ਨਾਲ ਜੁੜੇ ਹੋਏ ਨੇ। ਜਿਹੜੇ ਸੱਚ ਨਾਲ ਜੁੜੇ ਹੋਏ ਨੇ ਉਹ ਸੁਗੰਧ ਨਾਲ ਜੁੜੇ ਹੋਏ ਨੇ। ਇਹ ਸੈਂਸ ਵਿੱਚ ਸੁਗੰਧ ਦੁਰਗੰਧ ਹੈ, ਨਹੀਂ ਤਾਂ ਲਾਗ ਪੜੇ ਦੁਰਗੰਧ ਸਿਓ। Nanak ਮਾਇਆ ਬੰਦ, ਮਾਇਆ ਦੇ ਬੰਧਨ ਚ ਪਏ ਹੋਏ ਦੁਰਗੰਧ ਨਾਲ ਜੁੜੇ ਹੋਏ ਨੇ ਸਾਰੇ, ਬਿਖ ਨਾਲ ਜੁੜੇ ਹੋਏ ਨੇ, ਮਾਇਆ ਨਾਲ ਜੁੜੇ ਹੋਏ ਨੇ। ਹਾਂਜੀ, ਜਸ ਉਹ ਹੈ
ਤਸ ਲਖੈ ਨ ਕੋਈ।
ਜਦ ਉਹ ਜਿਹੋ ਜਿਹਾ ਹੈ, ਉਹੋ ਜਿਹੀ ਕੋਈ ਚੀਜ਼ ਹੈ ਨਹੀਂ। ਹੁਣ ਦੱਸੋ ਉਹਨੂੰ ਦਸੀਏ, ਬਿਆਨ ਕਿਵੇਂ ਕਰੀਏ? ਜੋ ਉਹ ਵਸਤੂ ਹੈ ਉਹੋ ਜਿਹੀ ਕੋਈ ਹੋਰ ਸੰਸਾਰ 'ਚ ਹੋਵੇ ਤਾਂ ਹੀ ਦਸੀਏ। ਉਹੋ ਜਿਹਾ ਕੁਝ ਹੈ ਨਹੀਂ, ਉਹਨੂੰ ਬੋਲ ਕੇ ਦਸੀਏ ਕਿਵੇਂ? ਇਸ ਕਰਕੇ ਲਿਖਿਆ ਵੀ ਨਹੀਂ ਜਾ ਸਕਦਾ, ਲਿਖਤ ਤੇ ਵੀ ਬਾਹਰ ਹੈ। ਜੋ ਚੀਜ਼ ਬੋਲੀ ਨਹੀਂ ਜਾ ਸਕਦੀ ਉਹ ਲਿਖਤ ਤੇ ਬਾਹਰ ਹੈ। ਅਸਲ ਦੇ ਵਿੱਚ ਜੋ ਤੱਤ ਹੈ, ਤੱਤ ਦੇਖੋ ਦੋ ਕਿਸਮ ਦਾ ਨਾਮ ਹੈ, ਇੱਕ ਨਾਮ ਤੱਤ ਹੈ, ਇੱਕ ਤੱਤ ਗਿਆਨ ਹੈ। ਤੱਤ ਗਿਆਨ ਹੋਵੇ ਤੱਤ ਦਾ ਗਿਆਨ, ਤੱਤ ਵਸਤੂ ਦਾ ਗਿਆਨ। ਤੱਤ ਗਿਆਨ ਦਾ ਮਤਲਬ ਕੀ ਹੈ? ਤੱਤ ਵਸਤੂ ਹੈ ਕੋਈ, ਉਹਦਾ ਗਿਆਨ ਹੈ ਇਹਦੇ ਵਿੱਚ, ਤੱਤ ਨਹੀਂ ਹੈ ਇਹਦੇ ਵਿੱਚ। ਤੱਤ ਤਾਂ ਇਹ ਸਰੀਰ 'ਚ ਹੈ, ਤੱਤ ਤਾਂ ਮਿੱਟੀ ਦੀ ਜਿਹੜੀ ਚੱਲਦੀ ਹੈ ਨਾ ਪੁਤਲੀ ਮਿੱਟੀ ਦੀ, ਉਹ ਤੱਤ ਦੀ ਸ਼ਕਤੀ ਨਾਲ ਹਿਲਦੀ ਹੈ। ਤੱਤ ਤਾਂ ਇੱਕ ਸ਼ਕਤੀ ਦਾ ਨਾਮ ਹੈ, ਤੱਤ ਤਾਂ ਸ਼ਕਤੀ ਦਾ ਨਾਮ ਹੈ। ਜਿੱਥੇ ਤੱਕ ਤੱਤ ਹੈ ਉਹ ਸਰੀਰ, ਉੱਥੇ ਭੁੱਖ ਪਿਆਸ ਹੈ, ਉੱਥੇ ਉਦਰ ਹੈ। ਤੇ Guru Granth Sahib ਦਾ ਉਦਰ ਹੈ ਨਹੀਂ। ਫਿਰ ਕਿੱਡਾ ਭੁਲੇਖਾ ਹੈ। ਜੋ ਮੂਰਤੀ ਪੂਜਾ ਸੀ ਉਹੀ ਜਿਹੀ ਗੱਲ ਅਸੀਂ ਬਣਾ ਲਈ। ਇਸ ਕਰਕੇ ਪੋਥੀ ਸਾਹਿਬ ਕਿਹਾ ਸੀ, ਪੋਥੀ ਸਾਹਿਬ ਜੇ ਹੁੰਦਾ ਰਹਿੰਦਾ ਲਿਖਿਆ ਹੋਇਆ ਤਾਂ ਸ਼ਾਇਦ ਇਹ ਭੁਲੇਖਾ ਜਿਹੜਾ ਨਾ ਪੈਂਦਾ। ਅਸੀਂ ਜ਼ਿਆਦਾ ਸਿਆਣਪ ਕਰ ਲਈ, Guru ਦੀ ਗੱਲ ਨੂੰ ਰੱਦ ਕਰਕੇ ਆਪਣੀ ਮਰਜ਼ੀ ਕਰ ਲਈ, ਮਨਮਤ ਕਰ ਲਈ, ਇਹ ਭੁਲੇਖਾ ਅੱਜ ਖੜਾ ਹੋ ਗਿਆ ਨਵਾਂ ਨਵਾਂ ਭੁਲੇਖਾ ਖੜਾ ਹੋ ਗਿਆ। ਜਦ ਉਹਨਾਂ ਨੇ ਪੋਥੀ ਸਾਹਿਬ ਲਿਖਿਆ ਸੀ ਤਾਂ Guru ਕਿਹਨੇ ਲਿਖਿਆ?
ਕਹਾਣੀ ਬਣਾਈ। ਵਿਅਕਤੀ Guru ਕਦੇ ਨਹੀਂ ਹੋਇਆ, ਕਿਸੇ ਵਿਅਕਤੀ ਨੇ ਆਪਣੇ ਆਪ ਨੂੰ Guru ਨਹੀਂ ਕਿਹਾ। Nanak ਨੇ ਕਦੇ Guru ਨਹੀਂ ਕਿਹਾ, ਕਿਸੇ ਭਗਤ ਨੇ ਕਦੇ Guru ਨਹੀਂ ਕਿਹਾ ਆਪਣੇ ਆਪ ਨੂੰ। ਭਗਤ ਨੇ, ਭਗਤ ਕਿਹਦੇ ਨੇ? Guru ਦੇ ਤਾਂ ਭਗਤ ਨੇ, ਇਹ ਪਰਮੇਸ਼ਰ ਦੇ ਭਗਤ ਨੇ। ਗੁਰ ਪਰਮੇਸ਼ਰ ਇੱਕੋ ਜਾਣ, ਗੁਰ ਔਰ ਪਰਮੇਸ਼ਰ ਤਾਂ ਇੱਕ ਹੁੰਦੇ ਨੇ। ਇਹ ਕੌਣ ਸੀ? ਇਹ ਪਰਮੇਸ਼ਰ ਦੇ ਦਾਸ ਸੀ। ਜਿਹੜਾ ਬੁਲਾਉਂਦਾ ਹੈ, ਇੱਕ ਤਾਂ ਬੋਲਦਾ Gurbani ਉਚਾਰਨ ਕਰਦਾ, ਇੱਕ ਜਿਹੜਾ ਉਹਨੂੰ ਬੁਲਾਉਂਦਾ ਹੈ, ਖਸਮ ਜਿਹਨੂੰ ਕਿਹਾ, ਬੁਲਾਇਆ ਬੋਲੇ, ਖਸਮ ਕੌਣ ਹੈ ਫਿਰ? ਉਹਦੇ ਖਾਤਰ ਨਵਾਂ ਲਫ਼ਜ਼ ਰੱਖੋ ਕੀ ਹੈ ਫਿਰ? ਜੇ Guru ਬੋਲਣ ਵਾਲਾ ਹੈ, ਉਹ ਦੱਸੋ ਕੌਣ ਹੈ ਖਸਮ, ਫਿਰ ਕੌਣ? ਉਹਦੇ ਖਾਤਰ ਨਵਾਂ ਕੀ ਆਊਗਾ? ਉਹ ਸੁਪੀਰੀਅਰ ਤਾਂ ਹੈ ਨਾ ਇਹਦੇ ਨੂੰ, ਬੁਲਾਉਣ ਵਾਲਾ ਸੁਪੀਰੀਅਰ ਤਾਂ ਹੈ ਨਾ, ਉਹਦੇ ਖਾਤਰ ਨਵਾਂ ਲਫ਼ਜ਼ ਘੜੋ। ਹੁਣ ਕੀ ਘੜਦੇ? ਜੇ ਇਹਨੂੰ Guru ਕਿਹਾ ਸੀ ਤਾਂ ਉਹਦੇ ਵਾਸਤੇ ਨਵਾਂ ਲਫ਼ਜ਼ ਹੁਣ ਤੁਹਾਡੇ ਕੋਲ ਕੀ ਹੈ? ਕੁਝ ਵੀ ਨਹੀਂ ਰਿਹਾ। ਇਹ ਤੋਂ ਕਹਾਂ ਚਲੇ ਗਏ, ਜਿੱਥੇ ਪ੍ਰਕਾਸ਼ ਹੈ ਪੋਥੀ ਸਾਹਿਬ ਦਾ, ਉਹਨੂੰ ਸੱਚਖੰਡ ਕਹਿਣ ਲੱਗੇ। ਇਹ ਤੋਂ ਕਹਾਂ ਦੇਖੋ, ਇੱਕ ਹੋਰ ਕਹਾਂ ਚਲੇ ਗਏ,
ਗਲਤੀ ਕਰ ਲਈ।
ਗਲਤੀ ਨਰਕ ਚਲੇ ਗਏ ਸਾਰੇ, ਬੁੱਧੀ ਭ੍ਰਸ਼ਟ ਹੋ ਗਈ, ਉਹਨੂੰ ਸੱਚਖੰਡ ਕਹਿਣ ਲੱਗੇ। ਹਿੰਦੂਆਂ ਨੂੰ ਵੀ ਗਾਹ ਲੰਗੇ, ਉਹਨਾਂ ਨੂੰ ਸੱਚਖੰਡ ਧਰ ਲਿਆ, ਧਰਨਾ ਹੀ ਪੈਣਾ ਸੀ, ਮਜਬੂਰੀ ਸੀ, ਨਹੀਂ ਸਵਾਲ ਖੜਾ ਹੋ ਜਾਂਦਾ ਵੀ ਜੇ Guru ਤਾਂ ਸੱਚਖੰਡ ਵਾਸਤੇ ਹੁੰਦਾ, ਔਰ Guru ਨੂੰ ਤਾਲਾ ਵੀ ਲਾ ਕੇ ਅਸੀਂ ਚਲੇ ਜਾਂਦੇ, Guru ਦੀ ਭੇਟਾ ਵੀ ਲਿਖੀ ਹੋਈ ਹੈ ਉੱਤੇ। ਕੀ ਅਜੀਬ ਗੱਲ ਹੈ। ਰਹਿਣਾ Sikhi ਨੇ ਕਿੱਥੋਂ ਰਹਿ ਜਾਣਾ ਸੀ ਤੁਹਾਡੇ ਕੋਲ? Sikhi ਵਾਲੇ ਤਾਂ ਕੋਈ ਗੱਲ ਤੁਸੀਂ ਛੱਡੀ ਨਹੀਂ, ਆਪਣੇ ਆਪ ਹੀ ਖਤਮ ਕਰਤੀ। ਇਹ ਗ੍ਰੰਥ ਸੀ, ਗ੍ਰੰਥ ਦੇ ਵਿੱਚ ਗਿਆਨ ਜਿਹੜਾ ਹੁੰਦਾ ਉਹ Guru ਹੁੰਦਾ। ਸੰਸਾਰ 'ਚ ਜੇ ਕੋਈ Guru ਹੁੰਦਾ ਨਾ ਤਿੰਨ ਲੋਕ ਦੇ ਵਿੱਚ, ਤਾਂ ਗਿਆਨ Guru ਹੁੰਦਾ, ਹੋਰ ਕੁਝ ਨਹੀਂ ਹੁੰਦਾ, ਕਿਉਂਕਿ ਗਿਆਨ ਨੇ ਹਨੇਰਾ ਚੱਕਣਾ ਹੁੰਦਾ। ਇਹਦੇ 'ਚ ਗਿਆਨ ਹੈ, ਇਹਦੇ ਗਿਆਨ ਨੇ ਹਨੇਰਾ ਚੱਕਣਾ। ਜੇ ਗਿਆਨ ਸਾਨੂੰ ਮਿਲ ਗਿਆ ਤਾਂ ਹਨੇਰਾ ਦੂਰ ਹੋਣਾ, ਇਹਦੇ ਨਾਲ ਹਨੇਰਾ ਨਹੀਂ ਦੂਰ ਹੋਣਾ। ਜੇ ਇਹੀ Guru ਹੈ ਫਿਰ ਦਰਸ਼ਨ ਕਰੋ, ਹਨੇਰਾ ਦੂਰ ਹੋ ਗਿਆ, ਫਿਰ ਤਾਂ ਗਾਹਾਂ ਗਿਆਨ ਦੀ ਲੋੜ ਹੀ ਨਹੀਂ ਰਹੀ। ਇਹਦੇ ਵਿੱਚ ਮੱਖਣ ਹੈ, Gurbani ਹਰ ਨਾਮ ਸਮਾਇਆ। ਉਹ ਮੱਖਣ ਜਿਹਨੇ ਖਾ ਲਿਆ ਉਹਦਾ ਹਨੇਰਾ ਦੂਰ ਹੋਣਾ, ਵਰਨਾ ਹਨੇਰਾ ਕਿਸੇ ਦਾ ਦੂਰ ਨਹੀਂ ਹੋਣਾ। ਹਨੇਰਾ ਵੀ ਸਾਡੇ ਸਾਰਿਆਂ ਦੇ ਅੰਦਰ ਹੈ, Guru ਵੀ ਸਾਡੇ ਸਾਰਿਆਂ ਦੇ ਕੋਲ ਹੈ। ਕੀ ਜਵਾਬ ਦਓਗੇ ਤੁਸੀਂ?
ਜਿਨ੍ਹਾਂ ਨੂੰ ਅਸੀਂ ਮੂਰਤੀ ਬਾਰੇ ਕਹਿੰਦੇ ਸੀ, ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਓ, ਜੇ ਇੱਧਰ ਕਹਿਤਾ ਉਹਨਾਂ ਨੇ ਸਵਾਲ ਉਠਾਤਾ, ਫਿਰ ਕੀ ਜਵਾਬ ਹੈ ਸਾਡੇ ਕੋਲ? ਉਹਨਾਂ ਕੋਲ ਜਨੇਊ ਦੀ ਸਾਡੇ ਕੋਲ ਕਿਰਪਾਨ ਹੈ, ਢਿੱਡ 'ਚ ਮਾਰ ਸਕਦੇ, ਹੋਰ ਕੁਝ ਨਹੀਂ ਕਰ ਸਕਦੇ। ਗੁੱਸੇ ਦਾ ਜਵਾਬ ਨਹੀਂ ਦੇ ਸਕਦੇ, ਜਵਾਬ ਸਾਡੇ ਕੋਲ ਹੈ ਨਹੀਂ ਕੋਈ। ਆਪਣੇ ਆਪ ਹੀ ਫਸ ਗਏ ਆਪਣੇ ਜਾਲ 'ਚ। ਇਹੀ ਸਵਾਲ ਕੀਤਾ ਸੀ ਨਾ Anandpur Sahib ਮੁਸਲਮਾਨ, ਇਹੀ ਸਵਾਲ ਕੀਤਾ ਸੀ, ਡਰਦੇ ਡਰਦੇ ਨਹੀਂ ਕੀਤਾ ਵੀ ਤੁਸੀਂ Guru ਕਦੋਂ ਤੋਂ ਲਿਖਿਆ, ਕਿਉਂ ਲਿਖਿਆ? ਸਵਾਲ ਕੀਤਾ ਮੁਸਲਮਾਨ ਨੇ, ਉਹਨੇ ਜਵਾਬ ਵੀ ਦਿੱਤਾ ਵੀ Guru ਲਿਖਣ ਦਾ ਸਾਡਾ ਮਤਲਬ ਇਹ ਨਹੀਂ ਸੀਗਾ ਵੀ ਅਸੀਂ ਇਹਦੀ ਗੱਲ ਮੰਨਣੀ ਹੈ ਕੋਈ, Guru ਦੀ ਗੱਲ ਮੰਨੀ ਦੀ ਹੈ। ਜੇ ਅਸੀਂ Guru ਲਿਖਿਆ ਸੀ, ਅਸੀਂ ਪਾਬੰਦ ਹੋਏ ਤੇ ਹਰ ਗੱਲ ਮੰਨਣ ਦੇ, ਉਹ ਤਾਂ ਅਸੀਂ ਪਾਬੰਦੀ ਪੂਰੀ ਕਰਦੇ ਨਹੀਂ, Guru Guru ਦਾ ਰੌਲਾ ਪਾਈ ਜਾਂਦੇ। Guru ਮੰਨਦੇ ਵੀ ਹਾਂ, ਕਹਿੰਦੇ ਹੀ ਹਾਂ, ਮੰਨੋ ਤਾਂ ਸਹੀ। ਫਿਰ ਅਸੀਂ ਤਾਂ Guru ਲਿਖਿਆ ਸੀ ਵੀ ਚੜਾਵਾ ਆਊਗਾ Guru ਦੇ ਨਾਂ ਤੇ, ਉਹ ਆਉਂਦਾ ਮਾਲਾ ਮਾਲ, ਅਸੀਂ ਖਾਣ ਵਾਲੇ ਆ, Guru ਦੇ ਚੜਾਵਾ ਆਉਂਦਾ। ਰਹਿ ਦੀ ਕੋਈ ਹੈ ਨਹੀਂ, ਰਹਿ ਸਾਡੀ ਚੱਲਦੀ ਹੈ, ਕਿਹੜਾ ਬੋਲਦਾ? ਅਰਥ ਜੋ ਮਰਜ਼ੀ ਕਰ ਲਈਏ, ਜਦੋਂ ਮਰਜ਼ੀ ਪ੍ਰਕਾਸ਼ ਕਰ ਲਈਏ, ਜਦੋਂ ਮਰਜ਼ੀ ਸੁਖਾਸਨ ਕਰ ਲਈਏ, ਸਾਡੀ ਮਰਜ਼ੀ ਹੈ। ਚਾਹੇ ਲਗਾਤਾਰ ਅਖੰਡ ਪਾਠ ਚਲਾਈ ਜਾਈਏ, ਚਾਹੇ ਦੋ ਦੋ ਮਹੀਨੇ ਪ੍ਰਕਾਸ਼ ਨਾ ਕਰੀਏ, ਘਰਾਂ 'ਚ ਲੋਕਾਂ ਦੇ ਪਈ ਨੇ, ਕਈ ਥੋਂ ਪਏ ਨੇ। ਅਸੀਂ ਤਾਂ ਭਾਈ ਇਹ ਕੀਤਾ ਸੀ, Khalsa ਲੜਦਾ ਲੜਦਾ ਹਾਲੋਂ ਬੇਹਾਲ ਹੋ ਗਿਆ, ਗਰੀਬੀ ਆ ਗਈ, ਘਰ-ਬਾਰ ਛੱਡੇ ਹੋਏ ਤੇ ਮਾਇਆ ਦੀ ਭੁੱਖ ਜਾਗ ਆਈ, ਉਹ ਸਾਡੀ ਪੂਰੀ ਹੋ ਗਈ, ਦੇਖ ਸੋਨਾ ਚੜਿਆ ਪਿਆ ਗੁਰਦੁਆਰਿਆਂ ਤੇ। ਅਸੀਂ Guru ਤੇ ਲੈਣਾ ਕੀ ਸੀ? ਅਸੀਂ ਤਾਂ ਮਾਇਆ ਦੀ ਭੁੱਖ ਨੇ ਕੰਮ ਕਰਾਇਆ ਸੀ, ਉਹ ਸਾਡਾ ਮਸਲਾ ਪੂਰਾ ਹੈ, ਅਸੀਂ ਆਪਣੇ ਮਿਸ਼ਨ 'ਚ ਕਾਮਯਾਬ। ਕਹਿੰਦਾ ਐਸੀ ਬਾਤ ਕਹਤੇ ਹੋ ਤੁਮੇਂ ਡਰ ਨਹੀਂ ਲੱਗਤਾ? ਮੈਂ ਕਹਿੰਦਾ, ਮੈਂ ਕਿਹਾ ਲੋਕੇ ਕਹਿਣਾ, ਜਥੇਦਾਰ ਤਰਲੋਚਨ ਸਿੰਘ ਦੇ ਦਫ਼ਤਰ 'ਚ ਬੈਠ ਕੇ ਕਹਿਣਾ Anandpur Sahib, ਉਹਨੇ ਕਿਹਾ ਵੀ ਇਹ ਜੋ ਕੁਝ ਕਹਿ ਦੂ ਉਹ ਸੱਚ ਹੈ, ਮੇਰੀ ਉਹ ਤੇ ਅੱਖਾਂ ਮੀਚ ਕੇ ਮੋਹਰ ਹੈ। ਮੈਂ ਕਹਿਣਾ ਜਥੇਦਾਰ ਨੂੰ ਲਿਆ, ਬੁਲਾ ਲਿਆ, ਮੈਂ ਉਹਦੇ ਮੂੰਹ ਤੇ ਕਹਿ ਦਿੰਦਾ, ਤੂੰ ਦੱਸ ਵੀ ਤੇਰੇ ਸਵਾਲ ਨਾਲ ਤੇਰੀ ਤਸੱਲੀ ਹੋਈ ਜਾਂ ਨਾ ਹੋਈ? ਤੇਰੇ ਸਵਾਲ ਦਾ ਤੈਨੂੰ ਜਵਾਬ ਮਿਲ ਗਿਆ, ਤੂੰ ਕਹਿੰਦਾ ਮੈਨੂੰ ਕਿਸੇ ਨੇ ਜਵਾਬ ਨਹੀਂ ਦਿੱਤਾ ਸੈਟੀਸਫੈਕਟਰੀ ਇਸ ਗੱਲ ਦਾ, ਤੂੰ ਦੱਸ ਤੈਨੂੰ ਜਵਾਬ ਮਿਲਿਆ ਨਹੀਂ ਮਿਲਿਆ? ਕਹਿੰਦਾ ਮੈਨੂੰ ਜਵਾਬ ਮਿਲ ਗਿਆ। ਮੈਂ ਕਿਹਾ ਫਿਰ ਸੱਚ ਹੈ ਤਾਂ ਜਵਾਬ ਤੇਰੀ ਤਸੱਲੀ ਹੋਈ ਹੈ, ਸੱਚ ਬਿਨਾਂ ਤਸੱਲੀ ਨਹੀਂ ਹੋ ਸਕਦੀ। ਸੱਚ ਇਹ ਹੈ ਤਾਂ ਤੇਰੀ ਤਸੱਲੀ ਹੋ ਗਈ। ਜੇ ਮੈਂ ਝੂਠ ਬੋਲਦਾ, ਲੁਕਾਉਂਦਾ, ਹੇਰਾ ਫੇਰੀ ਕਰਦਾ, ਤੇਰੀ ਤਸੱਲੀ ਨਹੀਂ ਸੀ ਹੋਣੀ।
ਸੱਚ ਸੀ, ਤਸੱਲੀ ਹੋ ਗਈ ਤੇਰੀ? ਤੇਰੀ ਤਸੱਲੀ ਭਾਈ ਹੋਣੀ ਚਾਹੀਦੀ ਹੈ। ਸ਼ਰਧਾ ਸਾਡੀ ਹੋਊ, ਤੇਰੀ ਕੋਈ ਨਹੀਂ। ਕੁਰਾਨ ਤੇ ਸਵਾਲ ਅਸੀਂ ਕਰਾਂਗੇ, ਤੈਂ ਨਹੀਂ ਕਰਨਾ। ਸਾਡੇ ਤੇ ਸਵਾਲ ਦੂਏ ਧਰਮ ਵਾਲਾ ਕਰੂ, ਜਵਾਬ ਅਸੀਂ ਦੇਣਾ। ਸਾਨੂੰ ਤਿਆਰ ਰਹਿਣਾ ਚਾਹੀਦਾ ਹਰ ਸਵਾਲ ਦਾ ਜਵਾਬ ਦੇਣ ਨੂੰ। ਹੁਣ ਜੋ ਕੁਛ ਅਸੀਂ ਬਣਾਈ ਬੈਠੇ ਆ, ਇਹਦੇ ਵਿੱਚ ਤਾਂ ਹਜ਼ਾਰਾਂ ਹੀ ਸ਼ੇਖ ਨੇ। ਜਿਵੇਂ ਹਿੰਦੂਆਂ ਦੇ ਧਰਮ ਸ਼ੇਖ ਹੋ ਗਏ ਤੇ ਨਾ, ਸਾਡੇ ਜਹਾਜ਼ 'ਚ ਵੀ ਹਜ਼ਾਰਾਂ ਸ਼ੇਖ ਹੋ ਗਏ। ਕਬੀਰ ਬੇੜਾ ਜਰਜਰਾ ਫੂਟੇ ਸ਼ੇਖ ਹਜ਼ਾਰ। ਅਸੀਂ ਆਪਣੇ ਬੇੜੇ 'ਚ ਵੀ ਸਭ ਪਰਿਵਾਰ ਚੜਾਇਆ ਬੇੜੇ, ਦੀਨ ਦਿਆਲ ਭਰੋਸੇ ਤੇਰੇ, ਉਹਦੇ ਵਿੱਚ ਹਜ਼ਾਰਾਂ ਹੀ ਸ਼ੇਖ ਕਰ ਲਏ ਅਸੀਂ। ਅਸੀਂ ਆਪ ਕਰ ਲਏ, ਹੈ ਨਹੀਂ ਸੀ ਇੱਕ ਵੀ ਸ਼ੇਖ, ਪਰ ਅਸੀਂ ਕਰ ਲਏ। ਹੁਣ ਸ਼ੇਖ ਬੰਦ ਕਰ ਦੇਣੇ, ਬੇੜਾ ਹੀ ਬਦਲ ਦੇਣਾ ਅਸੀਂ। ਉਹਦਾ ਮਨਮੁਖਾਂ ਦਾ ਬਣਾਇਆ ਹੋਇਆ ਬੇੜਾ, ਜੋ ਪ੍ਰਚਾਰ ਹੁੰਦਾ ਮਨਮੁਖ ਦਾ ਪ੍ਰਚਾਰ ਹੈ ਸਾਰਾ। ਮਾਇਆ ਵਾਸਤੇ ਪ੍ਰਚਾਰ ਹੈ, ਸੰਗਤ ਵਾਸਤੇ ਪ੍ਰਚਾਰ ਹੈ। ਕਿੰਨੀ ਸੰਗਤ ਸੀ Anandpur Sahib, ਪੰਜ ਕੱਢ ਕੇ ਕਹਿੰਦੇ ਸਾਨੂੰ ਲੋੜ ਨਹੀਂ, ਜਾਓ ਘਰ ਨੂੰ। Guru ਪਾਬੰਦ ਕਿਉਂ ਨਹੀਂ ਸੰਗਤ ਦੀ ਗੱਲ ਮੰਨਣ ਦਾ? ਸਤ ਸੰਗਤ ਜਿਹੜੀ ਹੈ ਉਹਦੀ ਗੱਲ ਮੰਨਣੀ ਹੈ। ਸੰਗਤ ਕਹਿੰਦੇ ਨੇ ਉਹਨੂੰ ਜਿਹੜੀ ਆਪਣੇ ਆਪ ਨਾਲ ਜਿਹੜਾ ਜੁੜਿਆ ਹੋਵੇ। ਇਕੱਠੇ ਹੋ ਜਾਣ ਫੌਜਾਂ, ਇਕੱਠੇ ਹੋ ਜਾਣ ਬੰਦੇ, ਉਹਨੂੰ ਸੰਗਤ ਨਹੀਂ ਕਹਿੰਦੇ। ਜਿਹੜਾ ਆਪਣੇ ਮੂਲ ਨਾਲ ਜੁੜਿਆ ਹੋਇਆ ਉਹ ਸੰਗਤ ਹੈ। ਕੱਲਾ ਵੀ ਸੰਗਤ ਹੈ, ਆਪਣੇ ਸੰਗ ਜੁੜਿਆ ਹੋਇਆ ਜਿਹੜਾ ਆਪ ਇੱਕ ਹੈ, ਜਿਹਦਾ ਮਨ ਅਡੋਲ ਹੈ, ਉਹ ਆਪਣੇ ਆਪ ਹੀ ਸੰਗਤ ਹੈ ਉਹਦੀ। ਸੰਗਤ ਬੰਦਿਆਂ ਦਾ ਇਕੱਠ ਦਾ ਨਾਮ ਸੰਗਤ ਨਹੀਂ। ਬੰਦਿਆਂ ਤਾਂ ਫੌਜਾਂ ਵੀ ਇਕੱਠੀਆਂ ਸੀ ਦੂਏ ਪਾਸੇ, ਦੂਏ ਪਾਸੇ ਭੀੜ ਨਹੀਂ ਜ਼ਿਆਦਾ ਨਹੀਂ ਕਰ ਸਕਦੇ ਦੂਏ, ਭੀੜ ਦਾ ਨਾਮ ਸੰਗਤ ਨਹੀਂ ਹੈ।
ਅੰਤਰਾਤਮੇ ਜੋ।
ਅੰਤਰਾਤਮੇ ਜੋ ਮਿਲੇ ਮਿਲਿਆ ਕਹੀਏ ਸੋਏ। ਉਹ ਸੱਚਖੰਡ ਨਾਲ ਮਿਲਿਆ ਹੁੰਦਾ, ਕੱਲਾ ਨਹੀਂ ਮਿਲਿਆ ਹੋਇਆ, ਸੱਚਖੰਡ ਨਾਲ ਮਿਲਿਆ ਹੁੰਦਾ। ਸੱਚਖੰਡ ਦੇ ਵਿੱਚ ਸੰਗਤ, ਸੱਚਖੰਡ ਦੇ ਵਿੱਚ ਸਤ ਸੰਗਤ ਹੈ, ਸੱਚ ਨਾਲ ਜੁੜਨ ਨਾਲ ਸੰਗਤ ਹੈ। ਅਸੀਂ ਸੱਚ ਦੀ ਬਜਾਏ ਝੂਠ ਨਾਲ ਜੁੜ ਗਏ। ਇਹਨੂੰ ਕੁਸੰਗ ਕਹਿੰਦੇ ਨੇ, ਸੰਗ ਨਹੀਂ ਕਹਿੰਦੇ, ਇਹ ਕੁਸੰਗ ਹੈ।